ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤੂੜੀ ਦਾ ਕੰਮ ਚੱਲਦਾ, ਸ਼ੈੱਡ ਆਪਾਂ ਨੇ ਪਾ ਲਿਆ, ਇਹਦੀ ਵੀਡੀਓ ਬਣਾਏਂਗੇ ਕੱਲ੍ਹ ਨੂੰ। ਹਲੇ ਕੰਮ ਚੱਲ ਰਿਹਾ ਤੂੜੀ ਦਾ, ਤਾਂ 9, 9:30 ਹੋਏ ਆ। ਪਾਣੀ ਛਿੜਕਣਾ ਹੁਣ ਤੂੜੀ ਪਰ ਅੰਦਰ, ਪੱਖਾ ਬਦਲਣਾ ਤਾਂ ਹੁਣ ਸਵੇਰੇ ਬਦਲੂੰਗੇ। ਹੁਣ ਤਾਂ ਪੰਜ ਚਾਰ ਟਰਾਲੀਆਂ ਬਣਨੀਆਂ। 11 ਕੁ ਵਜੇ ਤੱਕ ਚਲਾਉਂਦੇ ਆ। ਇਹ ਬਾਬਾ ਪਿਆ ਉਰੇ ਨਜ਼ਾਰੇ ਲੈਂਦਾ। ਲਾ ਦੇ ਗੁਰਮੀਤ ਇਹਦਾ ਪੱਖਾ। ਠੀਕ। ਉਹ ਟਰਾਲੀ ਖੜੀ ਆ, ਕੱਲ੍ਹ ਰੂੜੀ ਦਾ ਰੇਹ ਪਾਉਣਾ ਸ਼ੁਰੂ ਕਰਿਆ ਹੁਣ ਚਰੀ ਵਾਲਿਆਂ 'ਚ। ਅੱਜ ਬੀਜਤੀ ਚਰੀ 2 ਕਿੱਲੇ ਦਾ, ਉਹਦੀ ਸਵੇਰੇ ਬਣਾਉਂਗਾ ਵੀਡੀਓ। ਹਾਲੇ ਵਿਚਾਰੇ ਤਾਰਨ ਵਾਲੇ ਵੀ ਉਰੇ ਫਿਰਦੇ ਆ। ਇਹਨੂੰ ਕਹਿੰਦੇ ਆ ਮਿਹਨਤ। ਆਹ ਦੋਏ ਮੁੰਡੇ ਆ, ਹਲੇ 11 ਵਜੇ ਤੱਕ ਤਾਰਨਗੇ, ਫਿਰ ਜਾਣਗੇ ਪਿੰਡ। ਪਿੰਡ ਵੀ 5-4 ਕਿਲੋਮੀਟਰ ਗਾਹਾਂ। ਆਹ ਤਾਂ ਆਪਣਾ ਹੀ ਆ ਬੰਦਾ ਜਿਹੜਾ ਤਾਰਾਂ ਲਾ ਰਿਹਾ। ਚਲੋ ਠੀਕ ਆ ਜੀ, ਵੀਡੀਓ ਬਣਾਉਣ ਦਾ ਹਲੇ ਟਾਈਮ ਜਿਹਾ ਨਹੀਂ ਲੱਗਦਾ, ਸਾਰਾ ਦਿਨ ਕੰਮ 'ਚ ਹੀ ਰਹਿੰਦੇ ਆ। ਠੀਕ ਆ। ਆਹ ਮੁੰਡੇ ਨੇ ਵੀ ਵਿਚਾਰੇ ਨੇ ਹਲੇ 11 ਵਜੇ ਜਾਣਾ।
ਤੇ ਟਰੈਲੀ ਧਰ ਕੇ ਜਾਵਾਂਗੇ।
ਐ ਹੁੰਦੀ ਆ ਮਿਹਨਤ, ਕਹਿ ਦਿੰਦੇ ਆ, ਮਿਹਨਤ ਕਰਨੀ ਬੜੀ ਔਖੀ ਆ। ਚੱਲਿਆ ਨਹੀਂ, ਉਹ ਬਚਾ ਕੇ ਲਾਈਂ।
ਚੱਲ ਗਿਆ ਜੀ।
ਬਸ ਚੱਲ ਗਿਆ। ਬਾਬਾ ਤੰਗ ਹੋਊਗਾ ਹੁਣ, ਗਾਣੇ ਲਾਈ ਫਿਰਦਾ ਹਿੰਦੀ।
ਫੇਰ ਬੰਦ ਹੋ ਗਿਆ ਜੀ।
ਬਾਬੇ, ਰੇੜੂਆ ਸਾਰੀ ਰਾਤ ਚੱਲੂਗਾ?
10 ਵਜੇ ਤੱਕ।
ਇਹ ਡਿਊਟੀ ਆ। ਗੜਾਸਾ ਕਾਹਤੇ ਰੱਖੀ ਫਿਰਦਾ?
ये बनाया
ਬਣਾ ਰਹੇ।
ਅੱਛਾ, ਬਾਂਸ ਬਣਾਇਆ।
ये ਲੱਠ ਬਣਾਈ ਹੈ।
ਕਲਾ ਇਹਨਾਂ 'ਚ। ਹਾਂ ਹਾਂ, ਬਸ ਆਉਂਦਾ ਹੁਣ। ਉਹ ਲਾ ਦੇ ਯਾਰ, ਮੈਂ ਘਰਾਂ ਜਾਣਾ ਹਲੇ, ਕੰਮ ਹੈ। ਚੱਲ ਗਿਆ, ਚੱਲ ਗਿਆ। ਚੱਲ ਇਹਦੇ ਪਲੱਗ ਭਰਨਾ, ਨਾਲੇ ਪਾਣੀ ਮਾਰੀਂ, ਇੱਧਰ ਇੱਧਰ ਮਾਰ ਦਿਓ, ਤਾਂ ਕੱਲ੍ਹ ਨੂੰ ਅੰਦਰ ਬੋਰਡ ਲਵਾ ਦੇਣਾ ਆਪਾਂ ਨੇ। ਚੱਲ ਠੀਕ ਆ, ਇਹਦੀਆਂ ਲਾਈਟਾਂ ਬੰਦ ਕਰਦਾ।
ਥੋੜੀ ਸੀ ਟੇਢੀ ਹੈ। ਥੋੜੀ ਟੇਢੀ ਹੈ। ਹਲਕੀ ਸੀ ਟੇਢੀ ਹੈ। ਉਰੇ ਤੋਂ ਆ ਕੇ ਟੇਢੀ ਹੋ ਗਈ। ਉੱਧਰ ਤੋਂ ਆ ਕੇ ਨਾ ਦੋ ਤਿੰਨ ਪੌੜੀਆਂ ਟੇਢੀਆਂ ਹੋ ਗਈਆਂ।
ਗੁਰਮੀਤ, ਛਿੜਕ ਇੰਨੇ ਪਾਣੀ, ਮੈਂ ਆਇਆ ਉਰੇ ਨੂੰ।